ਮੈਂ ਬੜਾ ਔਖਾ ਜੇ।
ਔਖਾ।
ਹਾਂ।
ਬਿਲਕੁਲ।
ਬਹੁਤ ਔਖਾ। ਤੇ ਪੁੱਤ ਆਉਂਦਾ ਆ, ਮੁੰਡੇ ਪੁੱਛ, ਆਉਂਦਾ ਉਹਨੇ ਇੱਥੇ ਫਿਰ ਕੇ ਚਲੇ ਜਾਣਾ। ਉਹਨੇ ਤੇ ਆਖਣਾ, ਤੁਸੀਂ ਭੁੱਖੇ ਜੇ, ਤੁਸੀਂ ਕਿਸ ਤਰ੍ਹਾਂ ਜੇ, ਹੈਂ? ਆ ਮੈਂ ਸਵੇਰੇ ਕਿਸੇ ਕੋਲ ਰੋਟੀਆਂ ਪਕਵਾ ਕੇ ਲਿਆਇਆ। ਹੁਣ ਮੈਂ ਗਿਆ ਤੇ ਆਵੇ, ਹਾਂ, ਉੱਥੋਂ ਦੁਕਾਨ ਤੋਂ ਮੈਂ ਤਰਲਾ ਮਾਰਿਆ, ਮੈਂ, ਪੁੱਤ ਮਾਤਾ ਭੁੱਖੀ ਆ, ਦੋ ਸਮੋਸੇ ਦੇ ਦੇ, ਉਹਨੇ ਉਸੇ ਵੇਲੇ ਦਿੱਤੇ।
ਅੱਛਾ, ਸਮੋਸਾ ਲੈ ਕੇ ਆਏ ਹੋ?
ਹਾਂ ਪੁੱਤ।
ਦੁਕਾਨ ਵਾਲੇ ਤੋਂ ਮੰਗ ਕੇ?
ਹਾਂ।
ਆਹ ਦੇਖੋ ਵੀ, ਦੁਕਾਨ ਵਾਲੇ ਤੋਂ ਮੰਗ ਕੇ ਸਮੋਸਾ ਲੈ ਕੇ ਆਏ ਨੇ ਬਾਪੂ ਜੀ। ਵੀ ਕਿਹੜੇ ਹਾਲਾਤ ਯਾਰ, ਪੰਜਾਬ ਕਿੱਡੇ ਵੱਡੇ ਗੁਰੂਆਂ ਪੀਰਾਂ ਦੀ ਧਰਤੀ ਅੱਜ ਕਿੱਧਰ ਨੂੰ ਜਾ ਰਹੀ ਹੈਗੀ, ਕਿਹੜਾ ਹਿਸਾਬ ਲਾਓ ਆਪਾਂ, ਹੈਂ? ਤਰਲੇ ਦੇਖੋ ਯਾਰ, ਇਹ ਇਕੱਲੇ ਇਹ ਨਹੀਂ ਹੈਗੇ, ਇਹ ਪੰਜਾਬ ਦੇ ਹਰੇਕ ਪਿੰਡ ਦੇ ਗੱਲ ਹੋ ਗਈ। ਇਸ ਵਕਤ ਅਸੀਂ ਖੜੇ ਹਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਡੇਹਰੀ ਵਾਲਾ। ਡੇਹਰੀ ਵਾਲਾ ਪੈਂਦਾ ਰੋਡ ਤੇ, ਕਿਹੜਾ ਪੈਂਦਾ ਜਿਹੜਾ ਵੱਡੇ ਰੋਡ ਤੋਂ ਆਉਂਦੇ ਆਪਾਂ?
ਜਲੰਧਰ ਰੋਡ।
ਹਾਂਜੀ? ਨਾ, ਜਲੰਧਰ ਰੋਡ ਤੋਂ, ਅੰਮ੍ਰਿਤਸਰ ਰੋਡ ਤੋਂ ਖਿਲਚੀਆਂ, ਖਿਲਚੀਆਂ, ਖਿਲਚੀਆਂ। ਜਦੋਂ ਜਲੰਧਰ ਰੋਡ ਤੋਂ ਅੰਮ੍ਰਿਤਸਰ ਨੂੰ ਜਾਂਦੇ ਆ, ਬਿਆਸ ਤੋਂ 13 ਕਿਲੋਮੀਟਰ ਅੱਗੇ ਖਿਲਚੀਆਂ ਪੈਂਦਾ ਹੈ। ਖਿਲਚੀਆਂ ਤੋਂ ਲਗਭਗ 5-6 ਕਿਲੋਮੀਟਰ ਪਿੰਡ ਪੈਂਦਾ ਹੈ ਡੇਹਰੀ ਵਾਲਾ। ਜੇ ਕਿਸੇ ਨੇ ਮਦਦ ਤੇ ਕਰਨਾ, ਵੱਧ ਤੋਂ ਵੱਧ ਮਦਦ ਵੀ ਕਰਿਓ ਬਾਈ। ਨੰਬਰ ਕਿੰਨਾ ਬਾਪੂ ਜੀ ਦਾ, ਗੱਲ ਕਰ ਲੂ ਕੋਈ। ਅੱਛਾ, ਜਗ੍ਹਾ ਪਾਉਣ ਨੂੰ ਹੈ ਹੀ ਨਹੀਂ ਕੁਛ ਉੱਤੇ?
ਪਾਉਣ ਨੂੰ ਹੈ ਨਹੀਂ, ਮੁੰਡਾ ਵੈਲੀ ਨਿਕਲ ਆਇਆ।
ਅੱਛਾ, ਨਸ਼ੇ 'ਚ?
ਨਸ਼ੇ 'ਚ। ਪਹਿਲਾਂ ਜਿੰਨੀ ਕਮਾਈ ਕਰਦਾ, ਕਿਤੇ ਪੁੱਛ ਲਓ ਕਿ ਜਿੰਨੀ ਕਰਦਾ, ਟੀਕੇ ਡਹਿ ਪਿਆ ਲਾਉਣ, ਵੇਖੋ।
ਅੱਛਾ, ਟੀਕੇ ਲਾਉਂਦਾ ਹੈ?
ਹਾਂਜੀ।
ਦਵਾਈ ਦਵੂਈ?
ਦਵਾਈ ਪੁੱਤ ਇਸ ਤਰ੍ਹਾਂ ਤੇ ਲੱਗਾ ਦੱਸਣਾ ਕਿ ਚਾਹੇ ਮੈਂ ਤੁਹਾਡੇ ਵਰਗਾ ਕੋਈ ਮੰਗ ਲੈਣਾ। ਪੁੱਤ, ਮੈਂ ਮਾਤਾ ਨੂੰ ਖੜਨਾ, ਕੋਈ ਪੈਸਾ ਦੇ ਦੇ, ਕਿਸੇ ਨੇ 500 ਵੀ ਦੇ ਦੇਣਾ, ਕਿਸੇ 200 ਦੇ ਦੇਣਾ, ਇਹਨੂੰ ਲੈ ਕੇ ਮੈਂ ਪੁੱਤ ਤੁਰਿਆ ਰਹਿਣਾ।
ਤੇ ਫਿਰ ਇੱਥੇ ਤਾਂ ਬਹੁਤ ਔਖਾ ਰਹਿਣਾ ਇੰਨੀ ਗਰਮੀ ਦੇ ਵਿੱਚ।
ਪੁੱਤ ਕੀ ਤੈਨੂੰ ਦੱਸਾਂ, ਰਾਤ ਮੈਂ ਝੱਲ ਮਾਰਦਾ ਵੇ।
ਆਹ ਦੇਖੋ ਬਈ, ਬਾਹਾਂ ਦੇਖੋ, ਇਹ ਮੱਛਰ ਨੇ ਕਰਿਆ?
ਮੱਛਰ ਨੇ।
ਆਹ ਦੇਖੋ ਜੀ, ਬਾਹਾਂ ਦੇਖ ਲਓ, ਕਿੱਡੇ ਕਿੱਡੇ ਖਾ ਲੀਆਂ ਜਮੀ। ਆਹ ਦੇਖੋ, ਇਹਨੂੰ ਯਾਰ ਕਹਿੰਦੇ ਨੇ ਨਰਕ ਭਰੀ ਜ਼ਿੰਦਗੀ ਜਿਉਣਾ। ਦੇਖ ਲਓ ਬਜ਼ੁਰਗ ਕਿਹੜੇ ਹਾਲਾਤਾਂ ਦੇ ਵਿੱਚ ਨੇ, ਬਾਹਾਂ ਮੱਛਰ ਨੇ ਜਮੀ ਖਾ ਲੀਆਂ, ਕਿੱਡੇ ਕਿੱਡੇ ਧੱਫੜ ਨੇ ਦੇਖੋ। ਬਿਨਾਂ ਲਾਈਟ ਤੋਂ ਰਹਿਣਾ ਯਾਰ, ਬੱਤੀ ਤੋਂ, ਆਪਾਂ ਨੂੰ ਪਤਾ ਵੀ ਗਰਮੀ ਅੱਜ ਕਿੰਨੀ ਹੈ, ਕਿਹੜੇ ਹਾਲਾਤ ਬਣੇ ਹੋਏ ਨੇ ਯਾਰ ਸਾਡੇ ਪੰਜਾਬ ਦੇ। ਹੁਣ ਕੀ ਕਹਿਣਾ ਚਾਹੁੰਦੇ ਹੋ ਫਿਰ ਸਮਾਜ ਸੇਵੀਆਂ ਨੂੰ?
ਪੁੱਤ, ਮੈਂ ਤਾਂ ਹੱਥ ਜੋੜਦਾ, ਮੈਨੂੰ ਨਾ ਮਦਦ ਕਰਕੇ ਤਾਂ ਕਮਰਾ ਪਾ ਦੇਣ ਮੇਰਾ, ਉੱਥੇ ਪਾਣੀ ਦਾ ਕੋਈ ਰੁਜ਼ਗਾਰ ਬਣਾ ਦੇਣ, ਤਾਂ ਮੈਂ ਉੱਥੇ ਬਹਿ ਜਾ, ਕਿਸੇ ਨੂੰ ਲੈ ਸੱਦ ਕੇ ਇਹਨੂੰ ਗਾਂਹ ਪਿਛਾਂਹ ਕਰ ਲੂੰ। ਇੱਥੇ ਤੁਸੀਂ ਬਾਂਹ ਫੜ ਕੇ ਐਂ ਨੂੰ ਕਰੋ, ਜੇ ਡਿੱਗਣਾ ਪਊ ਤੇ ਆਖਿਓ। ਬਾਹਰ ਕਰਨਾ ਬਹੁਤ ਔਖਾ ਵਾ।
ਹਾਂ।
ਮੇਰੇ ਲਾਗੇ ਕੋਈ ਇੱਕ ਪਿੰਡ 'ਚ ਮੇਰਾ ਥਾਂ ਥੱਤਾ ਹੈਗਾ, ਹਾਂ। ਮੈਨੂੰ ਕਮਰੇ ਪੈ ਜਾਣ ਤੇ ਮੈਂ ਉੱਥੇ ਚੱਲ ਜਾ ਕਿਸੇ ਦੇ।
ਅੱਛਾ, ਪਿੰਡ 'ਚ ਜਗ੍ਹਾ ਹੈਗੀ ਹੈ?
ਹਾਂ, ਜਗ੍ਹਾ ਹੈਗੀ ਪੁੱਤ।
ਅੱਛਾ, ਜਗ੍ਹਾ ਪਾਉਣ ਨੂੰ ਹੈ ਹੀ ਨਹੀਂ ਕੁਛ ਉੱਤੇ?
ਪਾਉਣ ਨੂੰ ਹੈ ਨਹੀਂ, ਮੁੰਡਾ ਵੈਲੀ ਨਿਕਲ ਆਇਆ।
ਅੱਛਾ, ਨਸ਼ੇ 'ਚ? ਅੱਛਾ।
ਤੇ ਪੁੱਤ, ਮੈਂ ਤਾਂ ਰੋਟੀ ਵੀ ਜੇ ਤੇ ਦਿਲ ਲੱਗਾ ਤੇ ਮੈਂ ਪਕਾ ਲੈਣਾ, ਹਾਂ। ਨਹੀਂ ਤੇ ਮੈਂ ਪਿੰਡ ਜਾਣਾ ਤੇ ਚਲੋ ਬਾਂਹ ਫੜਦੇ ਆ।
ਠੀਕ ਹੈ।
ਕਿਸੇ ਦਾ ਤਰਲਾ ਕੱਢ ਕੇ ਰੋਟੀ ਪਕਵਾ ਲਿਆਉਣਾ।
ਠੀਕ। ਦੇਖ ਸਕਦੇ ਹੋ ਦੋਸਤੋ ਵੀ ਬਜ਼ੁਰਗਾਂ ਦੇ ਕੀ ਹਾਲਾਤ ਨੇ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜੇ ਸੀਗੇ ਪਿੰਡ ਕਿਹੜਾ? ਡੇਹਰੀ ਵਾਲਾ, ਡੇਹਰੀ ਵਾਲਾ ਪਿੰਡ ਹੈ ਇਹ। ਕਈ ਲੋਕ ਏਸੀਆਂ ਦੇ ਵਿੱਚ ਡਿੱਗ ਰਹੇ ਨੇ ਧੜਾ ਧੜ, ਪਰ ਆਹ ਦੇਖੋ ਇਹਦੇ ਵਿੱਚ ਰਹਿੰਦੇ।